ਅਪਸ਼ਗਨ ਮੰਨੀਆਂ ਜਾਂਦੀਆਂ ਹਨ ਇਹ 10 ਘਟਨਾਵਾਂ। ਨੰਬਰ 1, ਸਵੇਰੇ ਸਵੇਰੇ ਖਾਲੀ ਪਈ ਬਾਲਟੀ ਦਾ ਦਿਖਣਾ ਬਹੁਤ ਹੀ ਵੱਡਾ ਅਪਸ਼ਗਨ ਮੰਨਿਆ ਜਾਂਦਾ ਹੈ। ਜਿਸ ਵਿਅਕਤੀ ਨੂੰ ਸਵੇਰੇ ਸਵੇਰੇ ਹੀ ਖਾਲੀ ਪਈ ਬਾਲਟੀ ਦਿਖਾਈ ਦੇ ਜਾਂਦੀ ਹੈ, ਉਸ ਨੂੰ ਆਪਣੇ ਕੰਮ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਹਨ। ਇਸ ਲਈ ਬਾਲਟੀ ਨੂੰ ਹਮੇਸ਼ਾ ਬਾਥਰੂਮ ਵਿੱਚ ਭਰ ਕੇ ਹੀ ਰੱਖਣਾ ਚਾਹੀਦਾ ਹੈ। ਨੰਬਰ 2, ਘਰ ਵਿੱਚ ਲੋਹੇ ਦੀਆਂ ਚੀਜ਼ਾਂ ਰੱਖਣ ਨਾਲ ਘਰ ਵਿੱਚ ਕਦੇ ਵੀ ਬੁਰੀ ਆਤਮਾ ਨਹੀਂ ਭਟਕਦੀ, ਲੇਕਿਨ ਜੰਗ ਲੱਗੀਆਂ ਚੀਜ਼ਾਂ ਘਰ ਵਿੱਚ ਰੱਖਣਾ ਅਪਸ਼ਗਨ ਮੰਨਿਆ ਜਾਂਦਾ ਹੈ। ਨੰਬਰ 3, ਵੈਸੇ ਤਾਂ ਦੁੱਧ ਦਾ ਉਬਲਣਾ ਕਾਫੀ ਸ਼ੁਭ ਮੰਨਿਆ ਜਾਂਦਾ ਹੈ, ਲੇਕਿਨ ਦੁੱਧ ਦਾ ਜ਼ਮੀਨ ਤੇ ਡੁੱਲਣਾ ਅਸ਼ੁਭ ਮੰਨਿਆ ਜਾਂਦਾ ਹੈ। ਦੁੱਧ ਦਾ ਜ਼ਮੀਨ ਤੇ ਡੁੱਲਣਾ ਕਿਸੇ ਵੱਡੀ ਦੁਰਘਟਨਾ ਜਾਂ ਵੱਡੀ ਹਾਨੀ ਦਾ ਸੰਕੇਤ ਮੰਨਿਆ ਜਾਂਦਾ ਹੈ। ਨੰਬਰ 4, ਸ਼ੀਸ਼ਾ ਜਾਂ ਸ਼ੀਸ਼ੇ ਨਾਲ ਬਣੀਆਂ ਚੀਜ਼ਾਂ ਦਾ ਟੁੱਟਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਟੁੱਟੇ ਹੋਏ ਸ਼ੀਸ਼ੇ ਵਿੱਚ ਕਦੇ ਵੀ ਆਪਣਾ ਸ਼ਿੰਗਾਰ ਨਹੀਂ ਕਰਨਾ ਚਾਹੀਦਾ ਤੇ ਨਾਲੇ 1 ਸਾਲ ਦੇ ਬੱਚੇ ਨੂੰ ਸ਼ੀਸ਼ਾ ਦਿਖਾਣਾ ਬਹੁਤ ਹੀ ਅਸ਼ੁਭ ਹੁੰਦਾ ਹੈ। ਟੁੱਟਿਆ ਸ਼ੀਸ਼ਾ ਘਰ ਵਿੱਚ ਰੱਖਣ ਨਾਲ ਘਰ ਵਿੱਚ ਲੜਾਈ ਝਗੜਾ ਵੱਧ ਸਕਦਾ ਹੈ। ਇਸ ਲਈ ਟੁੱਟਿਆ ਹੋਇਆ ਸ਼ੀਸ਼ਾ ਘਰ ਵਿੱਚ ਨਾ ਰੱਖੋ। ਨੰਬਰ 5, ਝਾੜੂ ਤੇ ਕਦੇ ਵੀ ਪੈਰ ਨਹੀਂ ਰੱਖਣਾ ਚਾਹੀਦਾ ਤੇ ਨਾਲੇ ਝਾੜੂ ਨੂੰ ਕਦੇ ਵੀ ਖੁੱਲੀ ਜਗ੍ਹਾ ਤੇ ਨਾ ਰੱਖੋ। ਇਦਾਂ ਕਰਨ ਨਾਲ ਇਹ ਮੰਨਿਆ ਜਾਂਦਾ ਹੈ ਕਿ ਵਿਅਕਤੀ ਘਰ ਆਈ ਲਕਸ਼ਮੀ ਨੂੰ ਠੋਕਰ ਮਾਰਦਾ ਹੈ। ਨੰਬਰ 6, ਜੇ ਘਰ ਤੋਂ ਬਾਹਰ ਜਾਂਦੇ ਹੋਏ ਛਿੱਕ ਆ ਜਾਵੇ ਤਾਂ ਇਸ ਨੂੰ ਵੀ ਅਸ਼ੁਭ ਮੰਨਿਆ ਜਾਂਦਾ ਹੈ। ਜੇ ਘਰ ਤੋਂ ਜਾਂਦੇ ਹੋਏ ਛਿੱਕ ਆ ਜਾਵੇ ਤਾਂ ਕੁਝ ਦੇਰ ਬੈਠ ਕੇ ਹੀ ਬਾਹਰ ਜਾਣਾ ਚਾਹੀਦਾ ਹੈ। ਨੰਬਰ 7, ਕਦੇ ਵੀ ਪਰਸ ਨੂੰ ਆਪਣੀ ਜੇਬ ਦੇ ਵਿੱਚ ਬਿਨਾਂ ਪੈਸਿਆਂ ਤੋਂ ਖਾਲੀ ਨਹੀਂ ਰੱਖਣਾ ਚਾਹੀਦਾ। ਜੇਬ ਦਾ ਖਾਲੀ ਰਹਿਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 8, ਘਰ ਵਿੱਚ ਮੱਕੜੀ ਦੇ ਜਾਲੇ ਤੇ ਚਮਗਿੱਦੜਾਂ ਦਾ ਘਰ ਵਿੱਚ ਡੇਰਾ ਲਾਉਣਾ ਵੀ ਬਹੁਤ ਅਪਸ਼ਗਨ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਘਰ ਵਿੱਚ ਘਾਇਲ ਜਾਂ ਫੱਟੜ ਪੰਛੀ ਦਾ ਆਉਣਾ ਵੀ ਅਪਸ਼ਗਨ ਮੰਨਿਆ ਜਾਂਦਾ ਹੈ। ਨੰਬਰ 9, ਘਰ ਵਿੱਚ ਬਿੱਲੀਆਂ ਦਾ ਰੋਣਾ ਜਾਂ ਆਪਸ ਵਿੱਚ ਝਗੜਨਾ ਬੁਰਾ ਸੰਕੇਤ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਆਉਣ ਵਾਲੀਆਂ ਅਚਾਨਕ ਘਟਨਾਵਾਂ ਦਾ ਸੰਕੇਤ ਹੁੰਦਾ ਹੈ। ਨੰਬਰ 10, ਘਰ ਵਿੱਚ ਖਾਣ ਵਾਲੇ ਟੇਬਲ ਤੇ ਚਾਕੂ ਛੁਰੀਆਂ ਨੂੰ ਕਰੋਸ ਡਿਜ਼ਾਈਨ ਵਿੱਚ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਘਰ ਦੇ ਮੈਂਬਰਾਂ ਨੂੰ ਛੋਟੀ-ਛੋਟੀ ਗੱਲ ਤੇ ਗੁੱਸਾ ਆ ਸਕਦਾ ਹੈ।